ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਥਾਂਦੇਵਾਲਾ ਪਿੰਡ ਨੂੰ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਇਸ ਪਿੰਡ ਦੇ ਵਿੱਚ ਬਾਈ ਜੀ ਹਰਾਂ ਦਾ ਬਹੁਤ ਹੀ ਹਾਈ ਲੈਵਲ ਤੇ ਵਪਾਰ ਲੈਵਲ ਦਾ ਕੰਮ ਆ, ਵਪਾਰ ਲਾਈਨ ਦਾ ਕੰਮ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ, ਜਿਹਨੂੰ ਕਿ ਪੰਜਾਬ ਦੀ ਜਰਸੀ ਕਿਹਾ ਜਾਂਦਾ, ਇਹ ਵਹਿੜ ਵਿਕਾਊ ਆ। ਦੂਜਾ ਸੂਆ ਇਹਨੇ ਸੂਣਾ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ। ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਦੇ ਉੱਤੇ ਦੋਸਤੋ ਆਪਣਾ ਪੇਜ ਆ ਸ਼ੌਂਕੀ PB30, ਨਾਲ ਨਾਲ ਜਿਨ੍ਹਾਂ ਵੀਰਾਂ ਨੇ ਫੋਲੋ ਨਹੀਂ ਕੀਤਾ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਇਸ ਵੈੜ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸੋ।
ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ।
ਹਾਂਜੀ, ਪਿੰਡ ਥਾਂਦੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਪਿੰਡ ਥਾਂਦੇਵਾਲਾ, ਠੀਕ ਹੈ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ 90419 67191 ਜੀ।
90419 67191।
ਹਾਂਜੀ।
ਠੀਕ ਹੈ ਜੀ। ਤੇ ਵੈੜ ਫਿਰ ਇਹ ਅੱਜ ਸੇਲ ਕਰਨੀ ਹੈ ਜੀ?
ਹਾਂਜੀ, ਇਹ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਤੇ ਪਹਿਲੇ ਸੂਏ ਆਪਾਂ ਨੂੰ ਜੀ ਮਾਲਕਾਂ ਨੇ ਵੀ ਦੁੱਧ ਦਾ ਉਹਨਾਂ ਦੇ ਸੀ 19 ਕਿਲੋ ਅਸੀਂ ਰੂਟੀਨ 'ਚ ਚੋਇਆ ਹੈਗਾ।
ਠੀਕ ਹੈ।
ਤੇ ਵੀ 21 ਕਿਲੋ ਦੇ 21 22 ਕਿਲੋ ਪੀਕ ਲੈਵਲ ਤੇ ਇਹ ਗਈ ਸੀਗੀ।
ਯਾਨੀ ਮਤਲਬ ਖੁਰਾਕ ਪਾ ਕੇ ਵਧਾ ਕੇ ਸੇਵਾ ਵੇਖੀ, 21 22 ਕਿਲੋ ਪੀਕ ਲੈਵਲ ਤੇ ਕੱਢਤਾ ਇਹਨੇ।
ਹਾਂ, ਵੀ ਜਦੋਂ ਸੇਵਾ ਉਹਨਾਂ ਨੇ ਵਧਾਈ ਸੀ। ਹਾਂਜੀ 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 ਹਾਂਜੀ।
ਤੇ ਐਤਕੀ ਬਾਈ ਕੀ ਉਮੀਦ ਕਰਦੇ ਆ ਵੀ ਕਿੰਨਾ ਕੁ ਦੁੱਧ ਕੱਢ ਦੂ?
ਐਤਕੀ ਜੀ ਆਰਾਮ ਨਾਲ ਹੀ ਵੀ ਚਾਹੀਦਾ ਜੀ ਇਹਨੂੰ 24 25 ਕਿਲੋ ਆਰਾਮ ਨਾਲ ਹੀ ਚਾਹੀਦਾ ਗਾ।
24 25 ਪਲੱਸ ਕਰ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੇ ਜੀ ਆਪਾਂ ਨੂੰ ਮਾਲਕਾਂ ਨੇ 3 ਤਰੀਕ ਨੂੰ ਦੇਣਾ ਜੇ ਦੱਸੇ।
ਠੀਕ ਹੈ ਜੀ। ਅੱਜ ਕਿੰਨੀ ਤਰੀਕ ਹੋ ਗਈ?
ਅੱਜ ਜੀ 25 ਤਰੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
25, ਯਾਨੀ 8-10 ਦਿਨ ਪਏ ਆ। ਤੇ ਇਹਦੇ ਟੀਕਾ ਕਿਹੜਾ ਲੱਗਿਆ ਜੀ, ਸੀਮਨ ਕਿਹੜਾ ਲੱਗਿਆ?
ਹਾਂਜੀ। ਇਹਦਾ ਆਪਾਂ ਨੂੰ ਜੀ ਆਪ ਦਾ ਤਾਂ ਨਹੀਂ ਇਹਦਾ ਪਤਾ ਵੀ ਆਪ ਕਿਹੜੇ ਸੀਮਨ ਦੀ ਆ।
ਠੀਕ ਹੈ,
ਅੱਗੇ ਦੇ ਜੀ ਆਪਾਂ ਨੂੰ ਸੈਕ ਦਾ ਸੀਮਨ ਦੱਸਿਆ।
ਸੈਗ ਦਾ।
ਹਾਂਜੀ।
ਠੀਕ ਹੈ ਜੀ। ਲਓ ਜੀ, ਸੈਗ ਦੇ ਸੀਮਨ ਤੋਂ ਗੱਭਣਾ ਜਰਸੀ ਤੇ ਪੰਜਾਬ ਦੀ ਜਰਸੀ ਆ। ਬਹੁਤ ਹੀ ਚੰਗਾ ਕੱਦ ਕਾਠ ਆ ਦੋਸਤੋ। ਅਜਿਹੇ ਕੱਦ ਕਾਠ 'ਚ ਤੁਹਾਨੂੰ ਬਹੁਤ ਘੱਟ ਵਹਿੜਾਂ ਮਿਲਣਗੀਆਂ। ਤੇ ਸੀਲ ਠੰਡੀ ਤੁਸੀਂ ਦੇਖ ਸਕਦੇ ਆ, ਬਾਈ ਹੱਥ ਮਾਰ ਕੇ ਤੁਹਾਨੂੰ ਦਿਖਾ ਰਹੇ ਆ। ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ ਦੋਸਤੋ, ਮੋਟਾ ਮੋਟਾ ਥਣਾਂ, ਮੁੱਠੀ ਦੀ ਚੁਆਈ ਵਾਲਾ ਤੇ ਬਿਲਕੁਲ ਗੁਲਾਬੀ ਰੰਗ ਦਾ ਇਹਨੇ ਹਵਾਨਾ ਜਿਹੜਾ ਉਹ ਤਿਆਰ ਕਰਨਾ। ਦੇਖ ਸਕਦੇ ਆ, ਬਹੁਤ ਹੀ ਸ਼ਾਨਦਾਰ ਹਵਾਨਾ, ਬਿਲਕੁਲ ਪੱਧਰਾ ਤੇ ਉੱਪਰ ਤੱਕ ਇਹਨੇ ਹਵਾਨਾ ਲਾ ਜਾਣਾ। ਢਿੱਲ ਬਾਈ ਜੀ ਮਾੜੀ ਜੀ ਵਿਖਾ ਦਿਓ ਹਵਾਨੇ ਦੀ। ਦੇਖ ਸਕਦੇ ਆ ਦੋਸਤੋ, ਆਹ ਢਿੱਲ ਬਹੁਤ ਪਈ ਆ, ਸਾਰੀ ਢਿੱਲ ਇਹਨੇ ਦੋਸਤੋ ਭਰਨੀ ਆ ਤੇ ਉੱਪਰੋਂ ਪੋਲੀ ਨਹੀਂ ਗਾਂ ਪਈ ਬਿਲਕੁਲ।
ਢਿੱਲ ਤਾਂ ਹੀ ਜੇ।
ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਹਫ਼ਤੇ ਤੋਂ ਜ਼ਿਆਦਾ ਗਾਂ ਨੇ ਦਿਨ ਲੈ ਜਾਣੇ ਆ। ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾਉਣੇ ਆ। ਦੇਖ ਸਕਦੇ ਆ ਜੀ, ਬਿਲਕੁਲ ਸੇਮ ਸਾਈਜ਼ ਆ ਜੀ ਤੇ ਸੁਭਾਅ ਬਿਲਕੁਲ ਸਾਊ ਆ। ਥਣਾਂ ਦਾ ਸਾਈਜ਼ ਗੈਪ ਬਿਲਕੁਲ ਸੇਮ ਆ। ਤੇ ਦੇਖ ਸਕਦੇ ਹੋ ਤੁਸੀਂ ਕੱਦ ਕਾਠ ਤੇ ਮੂੰਹ ਮੱਥਾ ਦੇਖ ਸਕਦੇ ਹੋ। ਕੰਨਾਂ ਦੇ ਵਿੱਚ ਵਾਲ ਚੈੱਕ ਕਰ ਲਓ ਤੇ ਮੱਥੇ ਦੇ ਉੱਤੇ ਠੋਡੀ ਬਣੀ ਹੋਈ ਆ। ਦੇਖ ਸਕਦੇ ਆ ਵਾਲ ਠੋਡੀ ਤੇ। ਬਹੁਤ ਸ਼ਾਨਦਾਰ ਵੱਛੀ ਆ ਜੀ। ਤੇ ਤੋਰ ਕੇ ਬਾਈ ਜੀ ਵਿਖਾ ਦਿਓ। ਤੁਰਦਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ ਆ। ਦੇਖ ਸਕਦੇ ਆ ਦੋਸਤੋ, ਬਹੁਤ ਹੀ ਸ਼ਾਨਦਾਰ ਹੀਰਾ ਹੈ। ਲੈ ਚੱਲੋ। ਤਕਰੀਬਨ ਬਾਈ ਜੀ ਹਰਾਂ ਦੇ ਪਸ਼ੂ ਤਕਰੀਬਨ ਹੀ ਚੰਗੇ ਹੁੰਦੇ ਆ, ਬਹੁਤ ਚੰਗੀਆਂ ਗਾਈਆਂ ਖਰੀਦਦੇ ਆ, ਸ਼ਾਨਦਾਰ ਪਸ਼ੂ ਖਰੀਦ ਕੇ ਵੇਚਦੇ ਆ। ਨਾਂ ਚੱਲਦਾ ਹੈ ਇਸ ਏਰੀਏ ਦੇ ਵਿੱਚ ਇਹਨਾਂ ਦਾ। ਤੇ ਬਾਈ ਜੀ ਕੀ ਮੁੱਲ ਰੱਖਿਆ?
ਇਹਦਾ ਮੁੱਲ ਜੀ 95,000 ਰੁਪਈਆ।
95,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, 95,000 ਵੈੜ ਦੀ ਕੀਮਤ ਬਾਈ ਨੇ ਰੱਖੀ ਆ। ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ ਤਾਂ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।